ਸ੍ਰੀ ਫ਼ਤਿਹਗੜ੍ਹ ਸਾਹਿਬ ਦੇ ਪਿੰਡ ਲਟੌਰ ਵਿਖੇ ਪਿੰਡ ਵਾਸੀਆਂ ਦੇ ਵੱਲੋਂ ਤੀਆਂ ਦੇ ਤਿਉਹਾਰ ਵੱਡੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਸੂਚਨਾ ਅਤੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਵੀ ਮੌਜੂਦ ਸਨ। ਇਸ ਮੌਕੇ ਤੇ ਚੇਤਨ ਸਿੰਘ ਜੌੜਾਮਾਜਰਾ ਨੇ ਕਿਹਾ ਕਿ ਤੀਆਂ ਦਾ ਤਿਉਹਾਰ ਪੰਜਾਬ ਦੇ ਅਮੀਰ ਵਿਰਸੇ ਦਾ ਅਹਿਮ ਅੰਗ ਹੈ। ਇਹ ਤਿਉਹਾਰ ਲੜਕੀਆਂ ਦੇ ਵੱਲੋਂ ਮਨਾਇਆ ਜਾਂਦਾ ਸੀ ਅਤੇ ਸਹੁਰੇ ਘਰ ਰਹਿੰਦੀ ਭੈਣ ਸੰਧਾਰਾ ਦੇਣ ਦੇ ਲਈ ਆਉਣ ਵਾਲੇ ਭਾਈ ਦੀ ਉਡੀਕ ਕਰਦੀਆਂ ਸਨ। ਸਹੇਲੀਆਂ ਦੇ ਨਾਲ ਪੀਂਘਾਂ ਝੂਟ ਕੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜਿਆ ਗਿੱਧਾ ਅਤੇ ਬੋਲੀਆਂ ਦੇ ਨਾਲ ਆਪਣੇ ਮਨ ਦੀ ਗੱਲ ਹੋਰਨਾਂ ਤੱਕ ਪਹੁੰਚਾਉਂਦੀਆਂ ਸਨ। ਉਹਨਾਂ ਕਿਹਾ ਕਿ ਸੂਚਨਾ ਟੈਕਨੋਲੋਜੀ ਦੇ ਇਸ ਯੁੱਗ ਦੇ ਵਿੱਚ ਪੁਰਾਣੀਆਂ ਰਸਮਾਂ ਅਤੇ ਰਿਵਾਜ ਨਹੀਂ ਰਹੇ, ਪਰੰਤੂ ਅਜਿਹੇ ਮੇਲੇ ਕਰਵਾ ਕੇ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਆਪਣੇ ਅਮੀਰ ਵਿਰਸੇ ਦੇ ਨਾਲ ਜੋੜ ਸਕਦੇ ਹਾਂ, ਜੋ ਕਿ ਅੱਜ ਦੀ ਬਹੁਤ ਵੱਡੀ ਲੋੜ ਹੈ।
ਦਾ ਜਿਹੜਾ ਸਮਾਗਮ ਹੈ, ਇਹ ਸਾਡੇ ਲਟੌਰ ਪਿੰਡ ਦੀਆਂ ਸਾਡੀਆਂ ਭੈਣਾਂ, ਬੱਚੀਆਂ, ਧੀਆਂ, ਉਹਨਾਂ ਵੱਲੋਂ ਜਿਹੜਾ ਮਨਾਇਆ ਜਾ ਰਿਹਾ, ਸਾਡੀਆਂ ਬੱਚੀਆਂ ਦਾ ਤਿਉਹਾਰ ਹੈ, ਜਿਹੜੀਆਂ ਅੱਜ ਦੇ ਦਿਨ ਜਿਹੜੀਆਂ ਸਾਲ ਬਾਅਦ ਜੋ ਇੱਕ ਸਾਡਾ ਇਤਿਹਾਸ ਸੀ ਕਿ ਸਾਲ ਬਾਅਦ ਬੱਚਿਆਂ ਨੇ ਇਕੱਠੀਆਂ ਹੋਣਾ, ਆਪਣਾ ਦੁੱਖ ਸੁੱਖ ਹੈ ਜਿਹੜੀਆਂ ਆਪਣੀਆਂ ਸਹੇਲੀਆਂ ਹੁੰਦੀਆਂ ਉਹਨਾਂ ਨੂੰ ਮਿਲਣ ਦਾ। ਸੋ ਅੱਜ ਪਿੰਡ ਲਟੌਰ ਵਿਖੇ ਜਿਹੜੀਆਂ ਤੀਆਂ ਮਨਾਈਆਂ ਜਾਂਦੀਆਂ, ਉਹ ਵੀ ਇੱਕ ਇਕੱਠੇ ਹੋ ਕੇ ਅੱਜ ਦਾ ਜਿਹੜਾ ਤਿਉਹਾਰ ਆ ਉਹ ਮਨਾਉਣ ਦਾ ਉਪਰਾਲਾ ਜਿਹੜਾ ਪਿੰਡ ਵੱਲੋਂ ਕੀਤਾ ਗਿਆ। ਉਹ ਸਾਰੀਆਂ ਸਾਡੀਆਂ ਬੱਚੀਆਂ ਨੂੰ ਜਿਹੜੀਆਂ ਬਹੁਤ ਬਹੁਤ ਮੁਬਾਰਕਬਾਦ ਜਿਹੜੀ ਇਕੱਠੇ ਹੋ ਰਹੇ। ਔਰ ਅੱਜ ਦਾ ਦਿਨ ਜਿਹੜਾ ਤੁਹਾਡੇ ਇਸ ਹਲਕੇ ਵਾਸਤੇ, ਫਤਿਹਗੜ੍ਹ ਸਾਹਿਬ ਵਾਸਤੇ ਬੜਾ ਮਾਣ ਵਾਲਾ ਗੱਲ ਹੈ ਕਿ ਅੱਜ ਦੇ ਦਿਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੇ ਵਾਲੇ ਸਾਹਿਬ ਅੱਜ ਦੇ ਦਿਨ ਜਨਮ ਉਹਨਾਂ ਦਾ ਹੋਇਆ ਸੀ, ਅੱਜ ਜਨਮ ਦਿਹਾੜਾ ਵੀ ਆ। ਸੋ ਉਸ ਦਿਨ ਤੇ ਵੀ ਮੈਂ ਸਾਰੀ ਸੰਗਤ, ਸਮੂਹ ਸੰਗਤ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਪਿੰਡ ਲਟੌਰ ਵਿਖੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਮੈਨੂੰ ਖੁਸ਼ੀ ਹੈ ਕਿ ਜਿਹੜੀ ਸਾਡੀ ਪੰਜਾਬ ਦੀ ਸਦੀਆਂ ਪੁਰਾਣੀ ਪਰੰਪਰਾ, ਸਦੀਆਂ ਪੁਰਾਣਾ ਸਾਡਾ ਤਿਉਹਾਰ ਹੈ, ਉਹ ਫੇਰ ਉਹੀ ਸ਼ੇਪ ਦੇ ਵਿੱਚ ਆ ਰਿਹਾ। ਉਹ ਟਾਈਮ ਸੀ ਪਿਛਲੇ ਸਮੇਂ 'ਚ ਅਸੀਂ ਦੇਖਿਆ 5-10 ਸਾਲਾਂ 'ਚ ਜਿਹੜਾ ਸਾਡਾ ਇਹ ਤਿਉਹਾਰ ਆ, ਸਾਡਾ ਜਿਹੜਾ ਸਦੀਆਂ ਪੁਰਾਣਾ ਬਜ਼ੁਰਗਾਂ ਨੇ ਤਿਉਹਾਰ ਹੁੰਦਾ ਸੀ, ਉਹ ਸਭ ਤੋਂ ਖੁਸ਼ ਦਾ ਤਿਉਹਾਰ ਹੈ। ਲੇਕਿਨ ਅੱਜ ਦੀ ਜਨਰੇਸ਼ਨ ਔਰ ਅੱਜ ਦੀ ਪੰਜਾਬ ਸਰਕਾਰ, ਮਾਨਵ ਸਰਕਾਰ bhagwant mann ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਤਾਂ ਹੀ ਬਣਾ ਸਕਾਂਗੇ ਜਿਹੜੇ ਸਾਡੇ ਪੁਰਾਣੇ ਤਿਉਹਾਰ ਨੇ, ਸਦੀਆਂ ਪੁਰਾਣੇ ਤਿਉਹਾਰ ਆ, ਉਹਨਾਂ ਨੂੰ ਉਸ ਸ਼ੇਪ 'ਚ ਬਣਾਈਏ। ਔਰ ਬੱਚਿਆਂ ਨੇ ਬਹੁਤ ਵਧੀਆ ਇੱਥੇ ਗਿੱਧਾ ਭੰਗੜਾ ਪਾਇਆ ਔਰ ਤੀਆਂ ਦਾ ਜਿਹੜਾ ਤਿਉਹਾਰ ਹੁੰਦਾ, ਕਿਵੇਂ ਭੈਣ ਆਪਣੇ ਭਾਈ ਨੂੰ ਉਡੀਕਦੀ ਹੈ ਔਰ ਭਾਈ ਉਹਦੇ ਲਈ ਜਿਹੜਾ ਲੈ ਕੇ ਜਾਂਦਾ, ਜਿਹੜਾ ਤੋਰ ਹੁੰਦੇ ਸੀ ਪਿਛਲੇ ਟਾਈਮ ਤੇ, ਸਾਰਾ ਦਿਖਾਇਆ ਉਹਨਾਂ ਨੇ, ਮੈਨੂੰ ਬਹੁਤ ਵਧੀਆ ਲੱਗਿਆ। ਔਰ ਮੈਂ ਮੁਬਾਰਕਬਾਦ ਦਿੰਦਾ ਸਕੂਲ ਦੇ ਟੀਚਰ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਜਿਹੜਾ ਸਾਡਾ ਪੁਰਾਣਾ ਖਾਨਦਾਨੀ ਜਿਹੜਾ ਤਿਉਹਾਰ ਉਹਨੂੰ।